ਸਾਰਿਆਂ ਨੂੰ ਪਤਾ ਹੀ ਆ ਕਿ ਲੋਕ ਸਭਾ ਚਨਾਬ ਜਿਹੜੇ ਚੱਲਦੇ ਆ ਸ਼੍ਰੀ ਆਨੰਦਪੁਰ ਸਾਹਿਬ ਇੱਕ ਬਹੁਤ ਅਹਿਮ ਸੀਟ ਜਿਹੜੀ ਆ ਲੋਕ ਸਭਾ ਦੇ ਵਿੱਚ ਮੰਨੀ ਜਾਂਦੀ ਆ ਹਰ ਬਾਰ ਕਿਉਂਕਿ ਉਹ ਖਾਲਸੇ ਦੀ ਜਨਮ ਧਰਤੀ ਆ ਉਸ ਧਰਤੀ ਤੋਂ ਇਨਕਲਾਬ ਪੈਦਾ ਹੋਇਆ ਉਸ ਧਰਤੀ ਤੋਂ ਗਰੀਬ ਮਜਲੂਮ ਦੀ ਰਾਖੀ ਵਾਸਤੇ ਫੌਜ ਤਿਆਰ ਹੋਈ ਉਸ ਧਰਤੀ ਤੋਂ ਸ਼ਹੀਦ ਪੈਦਾ ਹੋਏ ਜਿਨ੍ਹਾਂ ਨੇ ਕੌਮ ਕਿੱਥੇ ਜਾਨਾਂ ਵਾਰ ਦਿੱਤੀਆਂ ਬੱਚੇ ਵਾਰ ਦਿੱਤੇ ਕਿਹਦੇ ਲਈ ਕਿ ਇਹਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ ਉਸ ਕਨਸੈਪਟ ਨੂੰ ਸਮਝਾਉਣ ਵਾਸਤੇ ਸਮਾਜ ਦੇ ਵਿੱਚ ਬਰਾਬਰਤਾ ਲਿਆਉਣ ਵਾਸਤੇ ਉਹ ਧਰਤੀ ਚੁਣੀ ਗਈ ਉਸ ਧਰਤੀ ਤੇ ਸਾਹਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹਨ ਇੱਕ ਕਨਸੈਪਟ ਜਿਹੜਾ ਹੈਗਾ ਹੈ ਮਨੁੱਖਤਾ ਦੇ ਬਰਾਬਰ ਬਰਾਬਰ ਕਰਨੇ ਵਾਸਤੇ ਮਾਨਸਕੀ ਜਾਤ ਸਭਾ ਇੱਕੇ ਪਹਿਚਾਣ ਉਹਦਾ ਨਾਰਾ ਲਾ ਕੇ ਇੱਕ ਬਾਟੇ ਦੇ ਵਿੱਚ ਹਰ ਜਾਤ ਹਰ ਮਜ਼ਬ ਦੇ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਸਮਾਜ ਬਣਾ ਦਿੱਤਾ ਜਾਤ ਪਾਤ ਖਤਮ ਕਰ ਦਿੱਤੀ ਉਹ ਧਰਤੀ ਤਾਂ ਇਸ ਸੀਟ ਨੂੰ ਬਹੁਤ ਅਹਿਮ ਸੀਟ ਮੰਨਿਆ ਗਿਆ ਔਰ ਇਸ ਸੀਟ ਦੇ ਕਾਬਲ ਉਹੀ ਲੋਕ ਖੜ੍ਹ ਸਕਦੇ ਆ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੋਚ ਤੇ ਪਹਿਰਾ ਦੇ ਸਕਦੇ ਆ ਅਸੀਂ ਬਹੁਤ ਖੁਸ਼ ਨਸੀਬ ਹੈ ਕਿ ਸਾਨੂੰ ਉਸ ਸੀਟ ਤੇ ਸਰਦਾਰ ਜਸਵੀਰ ਸਿੰਘ ਜੀ ਗੜੀ ਗੁਰਸਿੱਖ ਇਨਸਾਨ ਸਾਨੂੰ ਉਸ ertid ਤੇ ਮਿਲਿਆ ਕਿ ਜਿਹੜਾ ਅੱਜ ਲੋਕ ਸਭਾ ਚੋਣ ਜਿਹੜਾ ਲੜ ਰਿਹਾ ਆ ਇਹ ਉਹ ਪਾਰਟੀ ਹੈ ਜਿਹੜੀ ਗਰੀਬ ਮਜਲੂਮ ਦੀ ਰਾਖੀ ਤੇ ਹੱਕਾਂ ਵਾਸਤੇ ਲੜਦੀ ਹੈ ਸਰਦਾਰ ਗੜੀ ਸਾਹਿਬ ਉਹਨਾਂ ਦਾ ਬਹੁਤ ਲੰਮਾ ਸੰਘਰਸ਼ ਹੈ ਪਛੜੇ ਵਰਗ ਨੂੰ ਦਲਿਤ ਸਮਾਜ ਨੂੰ ਉੱਪਰ ਚੱਕਣ ਵਾਸਤੇ ਹੁਣ ਜੇ ਅਸੀਂ ਦੂਜੀਆਂ ਪਾਰਟੀਆਂ ਦੀ ਗੱਲ ਲਈਏ ਤਾਂ ਸਿਆਸੀ ਪਾਰਟੀਆਂ ਹੋਰ ਵੀ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਲੈ ਕੇ ਆਈਆਂ ਪਰ ਉਹ ਸਾਡੇ ਇਲਾਕੇ ਦੀ ਵੱਧ ਕਿਸਮਤੀ ਹੈ ਸਾਡੇ ਸ਼੍ਰੀ ਆਨੰਦਪੁਰ ਸਾਹਿਬ ਲੋਕ ਸਭਾ ਜਿਹੜੀ ਸੀਟ ਹੈਗੀ ਆ ਉਹਨੂੰ 9 ਵਿਧਾਨ ਸਭਾਵਾਂ ਪੈਂਦੀਆਂ ਐ ਦੇਸ਼ ਦੀਆਂ ਮੰਨੀਆਂ ਵਾ ਪਾਰਟੀਆਂ ਨੂੰ ਇਹਨਾਂ 9 ਵਿਧਾਨ ਸਭਾਵਾਂ ਵਿੱਚੋਂ ਸ਼੍ਰੀ ਆਨੰਦਪੁਰ ਸਾਹਿਬ ਵਾਸਤੇ ਲੋਕਲ ਲੀਡਰ ਨਹੀਂ ਮਿਲਿਆ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਐ ਕਿਉਂਕਿ ਲੋਕਲ ਜੇ ਕੋਈ ਬੰਦਾ ਸਾਡਾ ਲੀਡਰ ਬਣਦਾ ਐ ਤਾਂ ਉਹ ਆਪਣੇ ਖਿੱਤੇ ਨੂੰ ਆਪਣੇ ਇਲਾਕੇ ਨੂੰ ਉਜਾੜੂਗਾ ਨਹੀਂ ਆਪਣੇ ਇਲਾਕੇ ਨੂੰ ਖਾਊਗਾ ਨਹੀਂ ਆਪਣੇ ਇਲਾਕੇ ਦਾ ਵਿਕਾਸ ਕਰੂਗਾ ਕਿਉਂਕਿ ਉਹ ਲੋਕਾਂ ਦੇ ਵਿੱਚ ਜੰਮਿਆ ਹੈ ਉੱਥੇ ਹੀ ਪਲਿਆ ਹੈ ਤੇ ਉੱਥੇ ਉਹਨਾਂ ਮੁੜ ਕੇ ਲੋਕਾਂ ਦੇ ਵਿੱਚ ਆਣਾ ਹੈ ਜਿਹੜੇ ਬਾਹਰ ਤੇ ਲੀਡਰ ਆਏ ਆ ਉਹਨਾਂ ਨੇ 5 ਸਾਲ ਸੱਤਾ ਦਾ ਜਿਹੜਾ ਹੈਗਾ ਹੈ ਪੂਰਾ ਨਜ਼ਾਰਾ ਲੈਣਾ ਹੈਗਾ ਹੈ ਆਮ ਲੋਕਾਂ ਦੇ ਪੈਸੇ ਜਿਹੜੇ ਆਏ ਆ ਉਹ ਖਾਣੇ ਆ ਤੇ ਮੁੜ ਕੇ ਕਿਸੇ ਨੇ ਵੀ ਮੂੰਹ ਨਹੀਂ ਦੱਸਣਾ 5 ਸਾਲ ਬਾਅਦ ਕਿਉਂਕਿ 5 ਸਾਲ ਬਾਅਦ ਕੋਈ ਇਲੈਕਸ਼ਨ ਲੜਨ ਨਹੀਂ ਆਉਂਦਾ ਸਾਡੇ ਆਨੰਦਪੁਰ ਸਾਹਿਬ ਨੂੰ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਜਵਾਬ ਮੰਗਨੇ ਆ ਤੁਹਾਡੇ ਕੋਲ ਅੱਜ ਅਸੀਂ ਅਪੀਲ ਕਰਦੇ ਆ ਸਭ ਤੋਂ ਪਹਿਲਾਂ ਤਾਂ ਪਛੜੇ ਵਰਗ ਨੂੰ ਐਸਸੀ ਸਮਾਜ ਨੂੰ ਕਿ ਸਾਡਾ ਭਾਈ ਚਾਰਕ ਸਾਂਝ ਔਰ ਸਾਡੇ ਭਾਈ ਚਾਰੇ ਚੋਂ ਸਰਦਾਰ ਜਸਵੀਰ ਸਿੰਘ ਗੜੀ ਵੱਡੀਆਂ ਧਿਰਾਂ ਪੂੰਜੀਵਾਦੀ ਲੋਕਾਂ ਦੇ ਵਿਰੁੱਧ ਖੜਾ ਹੈ ਤੇ ਸਾਡਾ ਨਿਜੀ ਫਰਜ਼ ਅੱਜ ਬਣਦਾ ਹੈ ਕਿ ਅਸੀਂ ਆਪਣੇ ਭਰਾ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਲੰਬੀ ਲੀਡ ਲੈ ਕੇ ਜਿਹੜੀ ਹੈ ਜਿੱਤ ਕੇ ਅੱਜ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੀਏ ਇਹਦੇ ਨਾਲ ਹੋਣਾ ਕੀ ਆ ਕਿ ਜਿਹੜੇ ਸਾਡੇ ਲੋਕਾਂ ਦਾ ਪੈਸਾ ਹੈ ਸਾਡੇ ਗਰੀਬ ਲੋਕਾਂ ਦਾ ਪੈਸਾ ਗਰੀਬ ਲੋਕਾਂ ਦੇ ਵਿੱਚ ਲੱਗਣਾ ਹੈ ਔਰ ਪੰਜਾਬ ਦੀ ਸੱਤਾ ਦੇ ਵਿੱਚ ਅੱਜ ਵੀ ਚਾਹੇ ਕੋਈ ਲੀਡਰ ਛੋਟੀ ਜਾਤ ਦਾ ਉੱਠ ਕੇ ਮਨਿਸਟਰ ਵੀ ਬਣ ਗਿਆ ਉਹਨੂੰ ਵੀ ਪੈਰ ਦੀਆਂ ਜੁੱਤੀਆਂ ਕਹਿ ਕੇ ਸਨਮਾਨ ਕੀਤਾ ਜਾਂਦਾ ਉਹ ਅੱਜ ਵੀ ਸੋ ਅਸੀਂ ਇਹ ਬੇਨਤੀ ਕਰਦੇ ਹਾਂ ਹਰ ਇੱਕ ਸਮਾਜ ਨੂੰ ਕਿ ਇਸ ਮਨੁਵਾਦੀ ਸੋਚ ਤੋਂ ਨਿਕਲ ਕੇ ਕਿਸੇ ਚੰਗੇ ਲੀਡਰ ਦੀ ਬਾਹ ਫੜੀਏ ਤਾਂ ਕਿ ਸਾਡੇ ਇਲਾਕੇ ਦਾ ਸਾਡੇ ਪੰਜਾਬ ਦਾ ਭਲਾ ਹੋ ਸਕੇ ਸੋ ਇੰਨੀ ਅਗਰ ਸਾਡੀਆਂ ਬੇਨਤੀਆਂ ਪ੍ਰਵਾਨ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਜੀਮ ਜੈਪੁਰ